ਕਲਯੁੱਗ ਦੇ ਵਿੱਚ ਇਨਸਾਨ ਹੀ ਬਣਿਆ ਇਨਸਾਨ ਦਾ ਵੈਰੀ, ਜਰਾ ਜਰਾ ਦੀਆਂ ਗੱਲਾਂ ਦੇ ਪਿੱਛੇ ਲੋਕਾਂ ਨੂੰ ਉਤਾਰਿਆ ਜਾ ਰਿਹਾ ਮੌਤ ਦੇ ਘਾਟ। ਤਾਜ਼ਾ ਮਾਮਲਾ ਬਠਿੰਡਾ ਦੇ ਪਿੰਡ ਜੀਵਨ ਸਿੰਘ ਵਾਲਾ ਦਾ, ਜਿੱਥੇ ਇੱਕ ਕਤੂਰੇ ਪਿੱਛੇ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਅਤੇ ਹ- ਕਾਤਲ ਮੌਕੇ ਤੋਂ ਫਰਾਰ ਹੋਏ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਮੁਤਾਬਕ ਜੀਵਨ ਸਿੰਘ ਵਾਲਾ ਪਿੰਡ ਦੇ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੇ ਵੱਲੋਂ ਇੱਕ ਕੁੱਤਾ ਖਰੀਦਿਆ ਗਿਆ ਸੀ ਅਤੇ ਵੇਚਣ ਵਾਲੇ ਵੱਲੋਂ ਇਹੀ ਕੁੱਤਾ ਕਿਸੇ ਹੋਰ ਨੂੰ ਵੀ ਵੇਚਣ ਦੀ ਗੱਲ ਕਹੀ ਗਈ ਸੀ, ਜਿਸ ਤੋਂ ਖਫਾ ਹੋ ਕੇ ਦੂਜੇ ਧਿਰ ਦੇ ਵੱਲੋਂ ਜਦੋਂ ਕੁੱਤੇ ਨੂੰ ਕਿਸੇ ਹੋਰ ਕੋਲ ਦੇਖਿਆ ਗਿਆ ਤਾਂ ਉਹ ਭੜਕ ਗਏ ਅਤੇ ਖਰੀਦਣ ਵਾਲਿਆਂ ਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਪਿਓ ਪੁੱਤ ਦੀ ਜਾਨ ਚਲੀ ਗਈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਦਿਖਾਉਂਦੇ ਹਾਂ ਤੁਹਾਨੂੰ ਇਸ ਖਬਰ ਦੇ ਵਿੱਚ।
ਤੇ ਬਈ ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਜੀ।
ਵੀਰ ਜੀ, ਕੀ ਲੱਗਦਾ ਤੁਹਾਡੇ ਜਿਹਨਾਂ ਦੀ ਡੈਥ ਹੋਈ ਹੈਗੀ?
ਇਹ ਮੇਰੇ ਜੀਜਾ ਜੀ ਸੀਗੇ ਜੀ ਤੇ ਉਹ ਉਹਨਾਂ ਦੇ ਡੈਡੀ ਸੀਗੇ, ਫਾਦਰ ਸਾਹਿਬ ਸੀ ਮੰਨ ਲਓ ਜੀਜਾ ਜੀ ਦੇ।
ਅੱਛਾ। ਕੀ ਗੱਲ, ਕੀ ਘਟਨਾ ਕਿਵੇਂ ਵਾਪਰੀ ਹੈ, ਕਿਵੇਂ ਹੋਈ ਸਾਰੀ?
ਗੱਲ ਤਾਂ ਜੀ ਕੁਝ ਵੀ ਨਹੀਂ ਹੋਈ ਵੀ ਮੰਨ ਲਓ ਕੋਈ ਕੁੱਤਾ ਪਿੰਡ ਚੋਂ ਲੈਤਾ ਸੀਗਾ ਤੇ ਜਿਹੜੇ ਬੰਦੇ ਨੇ ਕੁੱਤਾ ਦਿੱਤਾ ਸੀਗਾ ਜੀ, ਉਹ ਨਾਲੇ ਤਾਂ ਇਹਨਾਂ ਨੂੰ ਦਿੱਤਾ ਉਹਨੇ ਕਤੂਰਾ ਜਿਹਾ ਜੀ ਉਹ, ਤੇ ਨਾਲੇ ਜਿਹੜੇ ਬੰਦੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਸੀਗੇ ਜੀ, ਮੰਨ ਲਓ ਮਾਰ ਕੇ ਗਏ ਨੇ, ਨਾਲੇ ਉਹਨਾਂ ਨੂੰ ਹਾਂ ਕਰਤੀ।
ਹੂੰ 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 ਹੂੰ
ਉਹ ਬੰਦੇ ਇਹਨਾਂ ਨੂੰ ਦਿਨੇ ਕਹਿੰਦੇ ਵੀ ਅਸੀਂ ਕਤੂਰਾ ਲੈ ਕੇ ਜਾਵਾਂਗੇ, ਇਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਦਿੱਤਾ ਹੋਇਆ ਹੈਗਾ ਕਤੂਰਾ ਜੀ, ਹਨਾ।
ਹੂੰ ਅੱਛਾ।
ਤੇ ਵੀ ਬਸ ਉਹ ਨਸ਼ੇੜੀ ਬੰਦੇ ਸੀਗੇ ਜੀ, ਅੱਠ ਸੱਤ ਅੱਠ ਜਾਣੇ ਮੇਰੇ ਖਿਆਲ। ਤੇ ਬਸ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ ਜੀ ਮੰਨ ਲਓ ਦਾਣਾ ਮੰਡੀ 'ਚ ਆਏ ਪਹਿਲਾਂ, ਦਾਣਾ ਮੰਡੀ 'ਚੋਂ ਘਰੇ ਆਏ ਨੇ ਜੀ। ਘਰੇ ਆ ਕੇ ਤੇ ਬਸ ਕੰਧਾਂ ਕੁੰਧਾਂ ਟੱਪ ਕੇ ਜੀ ਤੇ ਬਾਹਰ ਕੱਢ ਕੇ ਇਹਨਾਂ ਦੇ ਸੱਟਾਂ ਸੁੱਟਾਂ ਮਾਰ ਗਏ। ਸੱਟਾਂ ਮੰਨ ਲਓ ਮੰਨ ਜ਼ਿਆਦਾਤਰ ਸਿਰ 'ਚ ਹੀ ਲਾਈਆਂ ਜੀ ਸੱਟਾਂ ਉਹਨਾਂ ਨੇ।
ਕਿ ਕਿਹਦੇ ਕਿਹਦੇ ਮਾਰੀਆਂ ਹੈਗੀਆਂ ਸੱਟਾਂ?
ਸੱਟਾਂ ਇੱਕ ਤਾਂ ਮੰਨ ਲਓ ਬਾਈ ਦੇ ਲੱਗ ਗਈਆਂ ਜੀ, ਜਿਹੜਾ ਜੀਜਾ ਬਾ- ਬਾਈ ਅਮਰੀਕ ਸਿੰਘ ਜੀ, ਇੱਕ ਉਹਨਾਂ ਦੇ ਡੈਡੀ ਜੀ ਸਰਦਾਰ ਮੰਦਰ ਸਿੰਘ ਜੀ, ਉਹਨਾਂ ਦੇ ਲੱਗ ਗਈ।
ਹੂੰ ਤੇ ਮਾਤਾ ਵੀ ਜ਼ਖਮੀ ਹੈਗੀ ਉਹਨਾਂ ਦਾ?
ਹਾਂਜੀ, ਮਾਤਾ ਵੀ ਜ਼ਖਮੀ ਹੈ, ਜਦੋਂ ਬੱਚੇ ਦੇ ਮਾਰਨ ਲੱਗੇ ਛੋਟੇ ਦੇ ਜੀ, ਤੇ ਉਹ ਮਾਤਾ ਕੋਲੇ ਖੜੇ ਸੀਗੇ, ਮਾਤਾ ਨੇ ਬੱਚਾ ਖਿੱਚ ਲਿਆ ਜੀ ਤੇ ਉਹਨਾਂ ਦੀ ਬਾਂਹ ਤੇ ਲੱਗ ਗਈ ਜੀ ਸੱਟ।
ਪਹਿਲਾਂ ਕੋਈ ਰੰਜਿਸ਼ ਨਹੀਂ ਜਿਸ ਤਰ੍ਹਾਂ ਦੀ?
ਨਹੀਂ, ਵੈਸੇ ਤਾਂ ਕੋਈ ਰੰਜਿਸ਼ ਨਹੀਂ ਸੀਗੀ ਜੀ ਇਹ।
ਹੂੰ
ਵੈਸੇ ਕਾਰਨ ਇਹ ਜ਼ਿਆਦਾ ਵੀ ਮੰਨ ਲਓ ਜਿਹੜਾ ਉਹ ਕੁੱਤੇ ਵਾਲਾ ਜਿਹਨੇ ਕੁੱਤਾ ਦਿੱਤਾ ਸੀ, ਉਹਨਾਂ ਨੇ ਦੋ ਦੋਵਾਂ ਨੇ ਹੀ ਕਹਿ ਰੱਖਿਆ, ਮੰਨ ਲਓ ਉੱਧਰ ਵੀ ਆਖੀ ਗਿਆ, ਇੱਧਰ ਵੀ ਆਖੀ ਗਿਆ ਉਹ।
ਹੂੰ ਹੂੰ
ਮੰਨ ਲਓ ਹੋ ਸਕਦਾ ਵੀ ਉਹਦੇ ਕਾਰਨ ਹੀ।
ਕੀ ਮੰਗ ਕੀ ਹੈਗੀ ਹੁਣ ਤੁਹਾਡੀ ਹੁਣ?
ਮੰਗ ਤਾਂ ਇਹੀ ਹੈ, ਇਨਸਾਫ ਹੀ ਹੈ ਜੀ। ਮੰਨ ਲਓ ਨਸ਼ੇੜੀ ਬੰਦੇ ਸਾਰੇ ਪਿੰਡ ਨੂੰ ਤੰਗ ਕਰ ਰੱਖਿਆ ਉਹਨਾਂ ਨੇ। ਗਵਰਨਮੈਂਟ ਤੋਂ ਇਹੀ ਮੰਗ ਹੈ ਜੀ, ਹੋ ਸਕਦਾ ਉਹਨਾਂ ਨੂੰ ਸਜ਼ਾ ਬਹੁਤ ਸਖਤ ਤੋਂ ਸਖਤ ਦਿੱਤੀ ਜਾਵੇ। ਬਾਕੀ ਸਾਰਾ ਪਿੰਡ ਗਵਾਹ ਹੈ ਜੀ, ਇਹਨਾਂ ਨੂੰ ਪੁੱਛ ਲਓ ਵੀ ਕੀ ਕਹਿੰਦਾ ਪਿੰਡ ਉਹਨਾਂ ਦੇ ਬਾਰੇ।
ਆ।
ਇੱਕ ਤੇ ਬਈ ਮੀਤ ਦਾ ਮੁੰਡਾ ਗਾ।
ਅੱਛਾ ਜੀ।
ਨਾ ਉਹਦੇ ਇੱਕ ਨਾ ਇੱਕ ਬੁੱਢੀਆਂ ਦਾ ਮੁੰਡਾ ਸੀਗਾ।
ਅੱਛਾ ਜੀ। ਅੱਛਾ ਜੀ।
ਤੇ ਹੋਰ ਮੁੰਡੇ ਸੀ ਜਿਹੜੇ, ਉਹਨਾਂ ਦਾ ਮੈਨੂੰ ਹਨੇਰੇ ਚ ਪਤਾ ਨਹੀਂ ਲੱਗਿਆ ਹੈਗਾ।
ਠੀਕ ਹੈ।
ਜਦੋਂ ਉਹ ਕੰਧ ਤੋਂ ਮੁੰਡੇ ਨੂੰ ਖਿੱਚ ਕੇ ਕੱਢ ਲਿਆ।
ਅੱਛਾ ਜੀ।
ਤੇ ਉਹਦੇ ਪਿਓ ਨੇ ਬਾਹਰ ਖੋਲਤਾ।
ਅੱਛਾ ਜੀ।
ਵੀ ਫਿਰ ਉਹਨੂੰ ਲੈ ਕੇ ਖਿੱਚ ਕੇ।
ਅੱਛਾ ਜੀ।
ਜਦੋਂ ਉਹਨਾਂ ਦੋਨਾਂ ਨੂੰ ਸਿੱਟ ਕੇ ਉਹ ਸੱਟਾਂ ਮਾਰੀਆਂ।
ਅੱਛਾ ਜੀ।
ਪੋਤੇ ਕਣੀ ਆਏ ਜਦੋਂ।
ਅੱਛਾ ਜੀ।
ਮੈਂ ਪੋਤਾ ਫੜ ਕੇ ਜਦੋਂ ਐਂ ਇੱਧਰ ਖਿੱਚ ਲਿਆ, ਉਦੋਂ ਮੇਰੇ ਮਾਰ ਗਏ।
ਅੱਛਾ। ਕਿੰਨੇ ਕੁ ਜਾਣੇ ਸੀ ਮਾਤਾ ਜੀ ਉਹ?
ਪਰ ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਤਾਂ ਮੈਂ ਦੇਖਿਆ ਬਈ ਜਦੋਂ ਉਹ ਆਏ ਆ ਤਾਂ।
ਅੱਛਾ ਜੀ। ਅੱਛਾ, ਬਾਹਰ ਵੀ ਖੜੇ ਹੋ ਸਕਦੇ ਆ?
ਬਾਹਰ ਲੁਕੇ ਖੜੇ ਸੀ ਬਈ ਜਦੋਂ।
ਅੱਛਾ। ਠੀਕ ਹੈ।
ਹਾਂ ਹਾਂ ਹਾਂ।
ਗ- ਲੜਾਈ ਕਿਸ ਗੱਲ ਪਿੱਛੇ ਹੋਈ ਹੈ ਇਹ?
ਇਹ ਉਹ ਬਈ ਐਡੀ ਕੁ ਕਤੂਰੀ ਜਵਾਕ ਲਿਆਇਆ ਸੀ ਕਿਸੇ ਤੋਂ।
ਅੱਛਾ ਜੀ।
ਉਹ ਮੁੰਡਾ ਜਿਹੜੇ ਦਾ ਉਹ ਦ- ਗਏ ਆ ਮਾਰ ਕੇ ਆ ਸੱਟਾਂ, ਉਹ ਕਹਿੰਦੇ ਸਾਡੀ ਇੱਕ ਅੱਠ ਮਹੀਨੇ ਦੀ ਜਵਾਕੀ ਆ, ਅਸੀਂ ਹੁਣ ਲਿਆਂਦੀ ਸੀ ਕਿਸੇ ਤੋਂ।
ਹੂੰ। ਅੱਛਾ ਜੀ।
ਅਸੀਂ ਆਖਿਆ ਵੀ ਅਸੀਂ ਉਸੇ ਨੂੰ ਦੇ ਦਾਂਗੇ।
ਠੀਕ ਹੈ ਜੀ।
ਤੇ ਉਹ ਮੁੰਡਾ ਕਹਿੰਦਾ ਮੈਂ ਧੱਕੇ ਨਾਲ ਲੈ ਕੇ ਜਾਨਾ ਗਾ। ਆਹੀ ਗੱਲ ਹੋਈ ਆ ਵੀ।
ਅੱਛਾ ਜੀ।
ਅਸੀਂ ਕਤੂਰੀ ਕੀ ਕਰਨੀ ਸੀ, ਫੜਾ ਨਹੀਂ ਦੇ।
ਅੱਛਾ ਜੀ।
ਜਵਾਕ ਚਲੋ ਉਹ ਹੋ ਜਾਂਦਾ।
ਠੀਕ ਹੈ। ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਤੇ ਬਸ ਵੀ ਮੇਰੇ ਆਹ ਮੋਢੇ 'ਚ ਆ ਬਈ, ਨਾਲ ਤਾਂ ਨਾਲੇ ਨਾਲੇ ਆ ਇੱਥੇ ਆ ਆ।
ਅੱਛਾ। ਠੀਕ ਹੈ, ਠੀਕ ਹੈ।
ਇੱਥੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਦੋ ਜਣਿਆਂ ਦਾ ਪਿਓ ਪੁੱਤ ਦਾ ਕਤਲ ਹੋ ਗਿਆ ਹੈਗਾ। ਉਹਦੇ ਵਾਸਤੇ ਅਸੀਂ ਇਨਵੈਸਟੀਗੇਸ਼ਨ ਲਈ ਆਏ ਸੀਗੇ। ਇਨਵੈਸਟੀਗੇਸ਼ਨ ਤੋਂ ਪਤਾ ਲੱਗ ਰਿਹਾ ਹੈਗਾ ਵੀ ਇੱਕ ਕਤੂਰੇ ਮਗਰ ਇਹ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਦੋ ਜਣਿਆਂ ਨੇ ਆਪਣੀ ਜਾਨ ਗਵਾ ਦਿੱਤੀ ਹੈਗੀ ਹੈ। ਜਿਹੜੇ ਦੋਸ਼ੀ ਨੇ, ਉਹਨਾਂ ਦੀ ਭਾਲ ਜਾਰੀ ਹੈਗੀ ਹੈ। ਇਹਨਾਂ ਨੇ ਕੁਝ ਨਾਮ ਦੱਸੇ ਨੇ, ਸਾਡੇ ਕੋਲ ਕਲੂ ਨੇ, ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਉਹ ਦੋਸ਼ੀ ਅਸੀਂ ਫੜ ਲਾਂਗੇ।